जानत बेद भेद अर आलम। निरंकार निर्बिकार निरलंभ, अनील अनादि असंभ। ताका मूढ़ उचारत भेदा, जाको भेव न पावत बेदा। ताको कर पाहन अनुमानत, महा मूढ़ कछु भेद न जानत। महादेव को कहत सदा सिव, निरंकार का चीनत न भिव। आप अपनी बुध है जेती, बरनत भिन्न भिन्न तोहि तेती। तुमरा लखा न जाय पसारा, रंक भयो राव कहीं भूपा। अंडज जेरज सेतज कीनी, उतभुज खान बहुर रच दीनी। कहूँ फूल राजा बैठा, कहूँ सिमट भयो शंकर इकैठा। सगरी सृष्टि दिखाई अचंभव, आदि जुगादि सरूप सुयंभव। अब रच्छा मेरी तुम करो, सिख उबार असिख संघरो। दुष्ट जिते उठवत उतपाता, सकल मलेच्छ करो रण घाता। जे असिधुज तव सरनी परे, तिनके दुष्ट दुखित ह्वै मरे। पुरख जवन पग परे तिहारे, तिनके तुम संकट सब टारे। जो कल को इक बार धिऐहै, ताके काल निकट न ऐहै। रच्छा होय ताहि सब काला, दुष्ट अरिष्ट टरें ततकाला। कृपा दृष्टि तन जाहि निहरिहो, ताके ताप तनक मो हरिहो। रिद्ध सिद्ध घर मो सब होई, दुष्ट छाह छ्वै सकै न कोई। एक बार जिन तुम्हें संभारा, काल पाय ते ताहि उबारा। जिन नर नाम तिहारो कहा, दारिद दुष्ट दोख ते रहा। खड़ग केत मैं सरन तिहारी, आप हाथ दै लेहु उबारी। सरब ठौर मो होहु सहाई, दुष्ट दोख ते लेहु बचाई। कृपा करी हम पर जगमाता, ग्रंथ करा पूरन सुभ राता। किलबिख सकल देह को हरता, दुष्ट दोखिन को छै करता। श्री असिधुज जब भए दयाला, पूरन करा ग्रंथ ततकाला। मन बांछत फल पावै सोई, दूख न तिसै बिआपत कोई। अड़िल। सुनै जो याहि सु रसना पावई। सुनै मूढ़ चित लाय चतुरता आवई। दूख दर्द भौ निकट न तिन नर के रहै। हो जो याकी एक बार चौपई को कहै। चौपई। संबत 17 सहस भणिजै, अरध सहस पुन तीन कहिजै। भाद्रव सुदी अष्टमी रविवारा, तीर सतुद्रव ग्रंथ सुधारा। सवैया। पाँय गहे जब ते तुमरे, तब ते कोऊ आँख तरे नहीं आन्यो। राम रहीम पुरान कुरान, अनेक कहैं मत एक न मान्यो। सिमरत सास्त्र बेद सबै, बहु भेद कहैं हम एक न जान्यो। श्री असिपान कृपा तुमरी कर, मैं न कह्यो सब तोहि बखानो। दोहरा।
ਸਗਲ ਦਵਾਰ ਕੋ ਛਾੜ ਕੈ ਗਇਓ ਤੁਮਾਰੋ ਦਵਾਰ, ਬਾਹਿ ਗਏ ਕੀ ਲਾਜ ਵਸ ਗੋਬਿੰਦ ਦਾਸ ਤੁਹਾਰ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆ ਵਧਾਈਆ। ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਣ ਆਈਆ। ਸਾਧੋ ਤਾਂ ਗਾਵੋ ਹਰੀ ਕੇਰਾ, ਮਨ ਜਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਣਾ, ਅੰਗੀਕਾਰ ਕਰੇ ਤੇਰਾ ਕਰ ਸਸਵਾਰਣਾ। ਸਭਨ ਕਲਾ ਸਮਰੱਥ ਸੁਆਮੀ, ਸੋ ਕਉ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਕਰਤਾ ਤੇਰਾ ਸਭ ਛਾਇ। ਜਿਸ ਦੇਹਿ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੁ। ਸਾਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ ਗਵਾਈਆ। ਕਰ ਸਾਂਤ ਸੁਖ ਮਨ ਵਸਿਆ, ਜਿਨ ਇੱਛਾ ਸਭ ਪੁਜਾਈਆ। ਜਿਨ ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰ ਵਟਾ, ਜਿਸ ਦੀਆ ਵਡਿਆਈਆ। ਕਹੈ ਨਾਨਕ ਸੁਣੋ ਸੰਤੋ ਸਭ ਤੁਰ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਬਾਜੇ, ਕਲਾ ਕਰਤਾਰੀ ਆਏ। ਪੰਜ ਦੂਤ ਦਵਾਸਾ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮਾ ਪਾਇਆ ਤੁਧ ਜਨ ਕਉ ਸੇ ਨਾਮ ਹਰ ਕਾ ਲਾਗੇ। ਕਹੈ ਨਾਨਕ ਦਾਸ ਕੋ ਆਸਤ ਕਰਨ ਦਵਾਜੀ। ਸਾਚ ਲਿਵੈ ਬਿਨ ਦੇਨਾ ਮਾਨੀ, ਦੇਨਾ ਮਾਨੀ ਲਿਵੈ ਬਾਝੋ ਕਿਆ ਕਰੇ ਵਿਚਾਰੀਆ। ਤੁਧ ਬਾਝੋ ਸਮਰੱਥ ਕੋਈ ਨਾਹੀ, ਕਿਰਪਾ ਕਰ ਬਨਵਾਰੀਆ। ਇਸ ਨੌਰ ਤੋ ਨਾਹੀ ਸਦ ਲਾਗ ਸਵਾਰੀਆ। ਕਹੈ ਨਾਨਕ ਲਿਵੈ ਬਾਝੋ ਕਿਆ ਕਰੇ ਵਿਚਾਰੀਆ। ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ। ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲਬਿਖ ਕਟੇ, ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਤੁਟਾ, ਤਿਨ ਕਾ ਸਭ ਤੈ ਸਵਾਰਿਆ। ਕਹੈ ਨਾਨਕ ਏਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ।
ਬਾਬਾ ਜੀ ਤੂੰ ਦੇ ਸੋਈ ਜਨ ਪਾਵੈ, ਪਾਵੈ ਤਾ ਸੋ ਜਨ ਦੇ ਹੋਰ ਕੈ ਕਰੇ ਵਿਚਾਰੇ। ਏਕ ਪਰਮਾ ਬੋਲੇ ਬਿਰੇ ਦਾਰਸ, ਇਕ ਨਾਮ ਲਾਗ ਸਵਾਰਿਆ। ਗੁਰ ਪ੍ਰਸਾਦੀ ਮਨ ਪਿਆ ਨਿਰਮਲਾ, ਜਿਨਾ ਬਾਣਾ ਪਾਵੇ ਕਹੈ ਨਾਨਕ ਦੇ ਪਿਆਰੇ। ਸੋਈ ਜਨ ਪਾਵੇ ਆਪ ਸੰਤ ਪਿਆਰੇ। ਉਹ ਕਥ ਕੀ ਕਰੇ ਕਹਾਣੀ, ਕਰੇ ਕਹਾਣੀ ਕਥਾ ਕੇਰੀ ਕਿਤ ਦਵਾਰ ਪਾਈਐ। ਤਨ ਮਨ ਧਨ ਸਭ ਸੌਂਪੋ ਗੁਰ ਕਾ, ਹੁਕਮ ਮੰਨਿਆ ਪਾਈਐ। ਹੁਕਮ ਮੰਨੋ ਗੁਰੂ ਕੀਆ, ਗਾਵੋ ਸੱਚੀ ਬਾਣੀ। ਕਹੈ ਨਾਨਕ ਸੁਣੋ ਸੰਤੋ, ਕਥੋ ਕਥ ਕਹਾਣੀ। ਏ ਮਨ ਚੰਚਲ ਚਤੁਰਾਈ ਕਿਨੈ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨਾ ਤੂੰ। ਸੁਣ ਮਨ ਮੇਰਿਆ, ਮਾਇਆ ਮੋਹਣੀ ਜਿਨੀ ਭਰਮ ਭੁਲਾਇਆ। ਮਾਇਆ ਤਾ ਮੋਹਣੀ ਤਿਨੈ ਕੀਤੇ ਜੰਟ ਗਉਲੀ ਪਾਈਆ। ਕੁਰਬਾਨ ਕੀਤਾ ਤਿਸਾ ਵਿਟਾ ਇਨਮਾ ਵਿਟਾ ਲਾਇਆ। ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨਾ ਪਾਇਆ। ਏ ਮਨ ਪਿਆਰਿਆ, ਤੂੰ ਸਦਾ ਸਮਾਲੇ, ਕੁਟੰਬ ਤੂੰ ਕੁਟੰਬ ਤੁਝ ਦੇਖਦਾ। ਚੱਲੈ ਨਾਹੀ ਤੇਰਾ ਨਾਲੇ, ਸਾਥ ਤੇਰਾ ਚੱਲੈ ਨਾਹੀ, ਤਿਸ ਨਾਲ ਕਿਉ ਚਲਾਈਐ। ਐਸਾ ਕਾਮ ਬੋਲੇ ਨਾ ਕੀਚੈ, ਤਨ ਤਾ ਪਛੋਤਾਈਐ। ਸਤਿਗੁਰੂ ਕਾ ਉਪਦੇਸਨ ਤੋ ਹੋਵੈ ਤੇਰਾ ਨਾਲੇ। ਕਹੈ ਨਾਨਕ ਮਨ ਪਿਆਰੇ, ਤੂੰ ਸਦਾ ਸਮਾਲੇ। ਅਗਮ ਗੋਚਰ ਅਤਰ ਅੰਤੋ ਨਾ ਪਾਇਆ, ਅੰਤੋ ਨਾ ਪਾਇਆ ਕਿਨੈ ਤੇਰਾ। ਆਪਣਾ ਆਪ ਤੂੰ ਜਾਣਾ ਏ, ਜੀ ਜੰਤ ਸਾ ਖੇਲ ਤੇਰਾ। ਕਿਆ ਕੋ ਆਖ ਵਖਾਣੀ, ਆਖੇ ਤਾ ਵੇਖੇ ਤਾ ਤੂੰ ਆਏ। ਜਿ ਜਤ ਪਾਇਆ। ਕਹੈ ਨਾਨਕ ਤੂੰ ਦਾ ਖੰਭਾ ਅੰਤ ਨਾ ਪਾਇਆ। ਸੁਰ ਨਰ ਮੁਨਿ ਜਨ ਅੰਮ੍ਰਿਤ ਕੋ ਦੇ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਕੋ ਕਿਰਪਾ ਕੀਨੀ ਅੱਛਾ ਮਨ ਵਸਾਇਆ। ਜੀ ਜੰਤ ਸਦ ਪਾਏ ਇਕ ਬੇਕ ਪਰਸਨਾਇਆ। ਲਬ ਲੋਭ ਅਹੰਕਾਰ ਚੁਕਾ ਸਤਿਗੁਰ ਭਲਾ ਪਾਇਆ। ਕਹੈ ਨਾਨਕ ਜਿਸਨੋ ਆਪ ਛੁਟੈ ਤਿਨ ਅੰਮ੍ਰਿਤ ਗੁਰ ਤੇ ਪਾਇਆ। ਭਗਤਾ ਕੀ ਚਾਲ ਨਿਰਾਲੀ ਚੱਲ ਨਿਰਾਲੀ, ਪਾਤਾ ਕੇਰੀ ਬਿਖ ਮਾਰਗ ਚਲਣਾ ਹੈ। ਲਬ ਲੋਭ ਅਹੰਕਾਰ ਤਤਸਨਾ ਬਹੁਤਾ ਨਾਹੀ ਬੋਲਣਾ। ਕਰਨਾ ਸਿੱਖੀ ਵਾਲੋ ਨਿੱਕੀ ਇਸ ਮਾਰਗ ਜਾਣਾ। ਗੁਰ ਪ੍ਰਸਾਦਿ ਜਿਨ ਆਪ ਜਰ ਵਾਸਨਾ ਸਮਾਣੀ। ਕਹੈ ਨਾਨਕ ਚਾਲ ਭਗਤਾ ਜੁਗ ਜੁਗ ਨਿਰਾਲੀ, ਜਿਉ ਤੁ ਚਲੈ ਸੋ ਚੱਲੇ ਸੁਆਮੀ। ਹੋਰ ਕਿਆ ਜਾਣਾ ਗੁਣ ਤੇਰੇ, ਜਿਸ ਚਲਾਇ ਤਿਵੈ ਚੱਲੇ। ਜਿਨਾ ਮਾਰਗ ਪਾਵੇ ਕਰ ਕਿਰਪਾਈ। ਜਿਨ ਨਾਮ ਮਿਲਾਏ ਸੇ ਹਰ ਹਰ ਤੇ ਆਵੇ, ਜਿਸਨੋ ਦਰਸ਼ਨ ਆਏ ਆਪਣੀ ਸੇ ਗੁਰਦੁਆਰਾ ਸੁਖ ਪਾਵੇ। ਕਹੈ ਨਾਨਕ ਸੱਚੀ ਸਾਹਿਬ ਜੋ ਭਾਵੈ ਤਿਵੈ ਚਲਾਵੇ, ਉਹ ਸੋਹਿਲਾ ਸਭ ਤੋਂ ਸੁਹਾਵਾ, ਸਭ ਤੋਂ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ।
ਇਹੋ ਦਿਨ ਕਾ ਮਨੁ ਅੰਦਰੋਂ ਲਿਖਿਆ ਇਕ ਆਇਆ ਇਕ ਬਰੇਕ ਰੇ ਕਰੀ ਗੱਲਾਂ ਇਕ ਲਿਖਣ ਨਾ ਪਾਇਆ। ਕਹੈ ਨਾਨਕ ਸਬਦਾ ਸੋਲਾ ਸਤਿਗੁਰੂ ਸਰਣਾਇਆ, ਪਤੋ ਸਜਨ ਨੀ ਅਰਥ ਆਇਆ ਅਰਥ ਪਤੋਇ। ਗੁਰਮੁਖ ਨੀਤ ਆਇਆ ਵਿਤ ਮਾਤਾ ਪਿਤਾ ਕੁਟੰਬ ਸਾਸੋਂ ਬਸ ਸੰਗ ਸਵਈਆ। ਕੰਧ ਪਤਾ ਤੇ ਪਤਾ ਸੇ ਪਵਿੱਤਾ ਜਿਨੀ ਮਨ ਵਸਾਇਆ, ਕਹੈ ਨਾਨਕ ਸੇ ਪਵਿੱਤਾ। ਜਿਨੀ ਗੁਰਮੁਖ ਹਰ ਧਿਆਇਆ, ਕਰਮੀ ਸਾਜਨ ਉਪਜਾਵਨ ਸਾਜੇ ਸਸਾ ਨਾ ਜਾਏ ਨਾ ਜਾਏ ਸਸਾ ਕਿਤਾ। ਸੰਜਮ ਰਹਿ ਕਰਮ ਕਮਾਏ ਸਸਾ ਜੀਉ ਮਲੀਨ ਹੋਇ ਕ ਸੰਜਮ ਦੋਤਾ ਜਾਏ, ਮਨ ਤੋ ਸਾਧ ਲਾਗੂ। ਹਰ ਸਰਤ ਲਾਏ, ਹਰ ਸਰਤ ਲਾਏ, ਕਹੈ ਨਾਨਕ ਗੁਰ ਪ੍ਰਸਾਦਿ ਸਚ ਪੁਜਾ ਸਸਾ ਜਾਏ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾ ਮੈਲੇ ਤਿਨ ਜਨਮਾ ਜੁਆ ਹਾਰਿਆ। ਇਸਨਾ ਵੱਡਾ ਰੋਗ ਲੱਗਾ ਮਨ ਮਨਾ ਵਿਸਾਰਿਆ, ਵੇਦਾ ਨਾ ਉਤਮ ਸਦੋਣੇ ਰਾਈ। ਫਿਰੇ ਜਾਂ ਬੇਤਾਲਿਆ, ਕਹੈ ਨਾਨਕ ਜਿਨ ਸਤ ਜਿਆ ਕੂੜੇ ਲਾਗੇ ਤਿਨ ਜਨਮ ਜੁਆ ਹਾਰਿਆ। ਜੀਉ ਨਿਰਮਲ ਬਾਰੋ ਨਿਰਮਲ ਬਾਰੂ ਤਾ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ ਕੂੜੀ ਕਿਸ ਪਹੁੰਚਾ ਨਾਹੀ। ਮਨ ਸਦਾ ਸਮਾਨੀ ਜਨਮ ਮਰਨ ਕਟਿਆ, ਬਲ ਸੇ ਵਣਜਾਰੀ, ਕਹੈ ਨਾਨਕ ਜਨਮ ਨਿਰਮਲ। ਸਦਾ ਰੇ ਗੁਰ ਨਾਲੀ, ਜੇ ਕੋ ਦੇਖਾ ਗੁਰੂ ਤੇ ਤੇ ਜਨਮ ਕੋ ਬਾਈ। ਹੋਵੈ ਤਾ ਸਨਮੁਖ ਦੇਖਾ ਕੋਈ, ਜੀਉ ਰਹਿ ਗੁਰ ਨਾਲੇ ਗੁਰ ਕੇ ਚਰਨ ਅਰਥ ਧਿਆਏ। ਅੰਤਰਾਤਮਾ ਸਮਾਲੇ ਆਪ ਛੜ ਦਰੈ ਪ੍ਰਣਾ, ਗੁਰ ਬਿਨਾ ਨ ਜਾਣੈ ਕੋਈ। ਗੁਰ ਬਿਨਾ ਨ ਜਾਣੈ ਕੋਈ, ਕਹੈ ਨਾਨਕ ਸੁਣੋ ਸੰਤੋ ਸੋ ਸਿੱਖ ਸਨ ਕੋਈ। ਜੇ ਕੋ ਗੁਰ ਤੇ ਬਿਨ ਕੋ ਬੈ, ਸਤਿਗੁਰ ਮੋਤ ਨ ਪਾਵੈ, ਪਾਵੈ ਮੋਤ ਨ ਔਰ ਤਕੋ ਪਿਛ ਵੇਖਿਆ ਜਾਏ। ਅਨੇਕ ਜੋਨੀ ਪਰਮ ਆਵੈ, ਮੈਂ ਸਤਿਗੁਰ ਮੋਤ ਨ ਪਾਈ, ਫਿਰ ਮੋਤ ਪਾਏ। ਲਾਗ ਚਰਣੀ ਸਤਿਗੁਰ ਸਭ ਸੁਣਾਏ, ਕਹੈ ਨਾਨਕ ਵਿਚਾਰ ਦੇਖੋ ਮੈਂ ਸਤਿਗੁਰ ਮੋਤ ਨਾ ਪਾਏ। ਆਵੋ ਸਿੱਖ ਸਤਿਗੁਰੂ ਕੇ ਪਿਆਰੋ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਅੰਸਰ ਬਾਣੀ। ਜਿਨ ਕਾ ਨਦਰ ਕਰਮ ਹੋਵੈ, ਅਰਦਾਸ ਨਾ ਸਮਾਣੀ। ਪੀਓ ਅੰਮ੍ਰਿਤ ਦਾਰੋ ਰੰਗ, ਜਪੋ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਏ ਸੱਚੀ ਬਾਣੀ। ਸਤਿਗੁਰੂ ਬਿਨਾ ਹੋਰ ਕੱਚੀਆ ਬਾਣੀ, ਬਾਣੀ ਤਾਂ ਕੱਚੀ ਸਤਿਗੁਰ ਬਾਝਾਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀਆਂ ਕਉ ਖਾਨੀ, ਹਰਨ ਤਾ ਕਰਸਨਾ। ਕਿਆ ਕਿਛੁ ਨ ਜਾਣੀ ਜਨ ਕਰ ਲਿਆ, ਮਾਇਆ ਬੋਲਨ ਪਰਵਾਣੀ। ਕਹੈ ਨਾਨਕ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ।
ਕਹਿੰਦੇ ਕੱਚੇ ਸੁਣਦੇ ਕੱਚੇ ਕੱਚੇ ਆਖ ਵਖਾਣੀਆਂ, ਨਤਾ ਕਰ ਰਸਨਾ ਕਛ ਨਾ ਜਾਣੀ। ਤਿਤ ਜਨ ਕਰ ਲਿਆ ਮਾਇਆ ਬੋਲਣ ਪਰਵਾਣੀ। ਕਹੈ ਨਾਨਕ ਸਤਿਗੁਰ ਬਾਝੋ ਕੱਚੀ ਬਾਣੀ। ਗੁਰ ਕਾ ਸਬਦ ਰਤਨ ਹੈ, ਹੀਰਾ ਜਿਤ ਜੜਾਉ, ਸਬਦ ਰਤਨ ਸਮਾਲਾ ਗਿਓ ਸਮਾਉ। ਸਬਦ ਤੇ ਮਨ ਮਿਲਿਆ, ਸੱਚਾ ਲਾਇਆ ਭਾਉ। ਆਪੇ ਹੀਰਾ ਰਤਨਾ ਪਿਤਨਾ ਦੇ ਬਜਾਈ। ਕਹੈ ਨਾਨਕ ਦਾਸ, ਕਹੈ ਨਾਨਕ ਸਬਦ ਰਤਨ ਹੀਰਾ ਜਿਤ ਜੜਾਉ, ਸਦਾ ਤੂੰ ਆਪ ਪਾਏ ਕੈ। ਕਰਤਾ ਆਪੇ ਹੁਕਮ ਵਰਤਾਏ, ਹੁਕਮ ਵਰਤਾਏ ਆਪ ਬਿਕੈ, ਗੁਰਮੁਖ ਸਭ ਜਾਏ। ਤੋੜਾ ਬੰਧਨ ਹੋਵੈ ਸ਼ਬਦ ਮਨ ਵਸਾਏ। ਗੁਰਮੁਖ ਸੁਣੋ ਆਪ ਕਰੇ ਸੋ ਹੋਵੈ, ਏਕਾ ਸੋ ਲਿਵ ਲਾਏ।